ਲਓ ਜੀ, ਬਾਗੜ ਦੀ ਮਿੱਟੀ ਨਾ ਭਰੀ ਪਈ ਆ ਗੱਡੀ 'ਚ। ਉਦੋਂ ਦੀ ਗੱਡੀ ਕੰਮ ਵੀ ਨਹੀਂ ਆਇਆ ਨਵੇਂ ਸਾਲ ਤੋਂ ਬਾਅਦ। ਨਵੇਂ ਸਾਲ ਤੋਂ ਬਾਅਦ ਕੰਮ ਤਾਂ ਆਇਆ ਨਹੀਂ, ਮਿੱਟੀ ਇਹੀ ਭਰੀ ਹੋਈ ਆ ਗੱਡੀ 'ਚ। ਰਾਜਸਥਾਨ ਬਾਗੜ ਦੀ ਮਿੱਟੀ ਹੈ। ਗੱਡੀ ਸਾਫ਼ ਕਰਕੇ ਨਾ ਆਪਾਂ ਸਾਈਡ ਚ ਲਾ ਦੀ, ਅੰਦਰ ਮਿੱਟ ਬਹੁਤ ਸੀਗਾ ਯਾਰ। ਤੇ ਦੋ ਤਿੰਨ ਦਿਨ ਹੋ ਗਏ ਖੜੀ ਆ, ਅੰਦਰ ਸਫਾਈ ਕਰਦੇ, ਗੱਡੀ ਚੱਕਦੇ ਹਾਂ ਆਪਾਂ ਵੈਗਨਰ, ਵੈਗਨਰ ਲੈ ਕੇ ਚੱਲਦੇ ਹਾਂ ਰਾਜਪੁਰੇ। ਆਪਾਂ ਆ ਗਏ ਰਾਜਪੁਰੇ ਟਾਊਨ, ਟਾਹਲੀ ਵਾਲਾ ਚੌਂਕ। ਇਹ ਪਹੁੰਚ ਗਿਆ ਜੀ ਆਪਣਾ ਝੰਡਾ ਗਰਾਊਂਡ ਕੋਲ, ਜਿਹੜੀ ਪਾਈਪਲਾਈਨ ਪੈ ਰਹੀ ਹੈ ਉਰੇ ਪਹੁੰਚ ਗਏ। ਇੱਧਰ ਹੈਗੀ ਸ਼ਿਵਾਜੀ ਪਾਰਕ ਤੇ ਇੱਧਰ ਆ ਗਿਆ ਆਪਣਾ ਟੈਕਸੀ ਸਟੈਂਡ। ਅੱਜ ਗੱਡੀਆਂ, ਗੱਡੀ ਤਾਂ ਕੋਈ ਨਹੀਂ ਹੈਗੀ, ਇਹ ਕਮਾਲ ਹੋ ਗਈ ਅੱਜ। ਇਹ ਕੀ ਚੱਕਰ ਆ? ਅੱਜ ਪੰਜ ਤਰੀਕ, ਗੱਡੀ ਸਟੈਂਡ 'ਤੇ ਆਪਣਾ ਵਿਹਲਾ। ਮੈਂ ਦੇਖਿਆ ਤਾਂ ਕਿਤੇ ਪ੍ਰਧਾਨ ਜੀ ਪ੍ਰਧੂਨ ਜੀ ਹੋਣਗੇ, ਇੱਥੇ ਤਾਂ ਕੋਈ ਨਹੀਂ ਹੈਗਾ। ਤੇ ਇੱਧਰ ਮੇਲਾ ਵੀ ਲੁੱਟ ਚੱਲਿਆ ਜੀ, ਮੇਲਾ ਲੁੱਟ ਚੱਲਿਆ। ਖੋਲ੍ਹਤਾ ਸਾਰਾ ਸਮਾਨ, ਸਾਮੋ ਸਮਾਨ ਇਹਨਾਂ ਨੇ। ਅੱਜ ਲੱਗਦਾ ਆਪਣੀ ਗੱਡੀ ਕੋਈ ਨਹੀਂ ਆਈ ਅੱਜ। ਜਿਹੜੀ ਬੁਕਿੰਗ ਸੀਗੀ ਪੰਜ ਤਰੀਕ ਦੀ ਬੁਕਿੰਗ ਸੀਗੀ, ਕਿਉਂਕਿ ਮੰਦਰ ਵੀ ਬੰਦ ਪਿਆ। ਅਗਰ ਪ੍ਰਧਾਨ ਜੀ ਆ ਜਾਂਦੇ ਨੇ ਤਾਂ ਧੂਪ ਲੱਗ ਜਾਂਦੇ ਨੇ। ਧੂਪ ਲਾਈ ਹੋਈ ਹੈ, ਇਹ ਨਹੀਂ ਪਤਾ ਲਾਈ ਹੋਈ ਨਹੀਂ, ਇਹ ਨਹੀਂ ਪਤਾ। ਜੈ ਭੋਲੇ ਭੰਡਾਰੀ ਤੇਰੀ ਸਦਾ ਹੀ ਜੈ, ਜੈ ਮਾਂ ਕਾਲੀ ਪਟਿਆਲੇ ਵਾਲੀ ਜੈ ਜੈਕਾਰ। ਕੱਪੜਾ ਨਹੀਂ ਵੱਜਿਆ ਹੋਇਆ ਸੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਆਪਾਂ ਪਹੁੰਚ ਗਏ ਆਪਣੇ ਸਿੰਘ ਟੈਕਸੀ ਸਟੈਂਡ। ਸਟੈਂਡ ਤੇ ਪਹੁੰਚ ਗਏ ਆਪਾਂ ਨੇ ਸਫਾਈ ਕਰਤੀ, ਦੋਨੋਂ ਟੇਬਲਾਂ ਤੇ ਕੱਪੜਾ ਮਾਰਤਿਆ ਤੇ ਧੂਪ ਬੱਤੀ ਕਰਤੀ। ਸਵੇਰ ਦੇ ਟਾਈਮ ਹੈ ਸਾਢੇ ਦਸ ਤੇ ਤਰੀਕ ਹੈਗੀ ਅੱਜ ਪੰਜ ਤਰੀਕ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਜਨਮ ਦਿਵਸ ਹੈ ਜੀ ਅੱਜ। ਗੁਰੂ ਗੋਬਿੰਦ ਸਿੰਘ ਜੀ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ। ਫਿਲਹਾਲ ਸਟੈਂਡ 'ਚ ਗੱਡੀ ਕੋਈ ਨਹੀਂ ਹੈਗੀ, ਆਪਣੀ ਹੀ ਇਕੱਲੀ ਵੈਗਨਰ ਖੜੀ, ਛੋਟੀ ਗੱਡੀ ਲੈ ਕੇ ਆਏ ਆਪਾਂ, ਵੱਡੀ ਗੱਡੀ ਵੀ ਸਫਾਈ ਕਰਿਆ ਸੀਗੇ। ਤੇ ਹੁਣ ਆਪਾਂ ਬੈਠਦੇ ਹਾਂ ਆਪਣੇ ਫੱਟੇ ਤੇ, ਵੇਟ ਕਰਦੇ ਹਾਂ ਕੋਈ ਸਵਾਰੀ ਦਾ ਆਂਦਾ ਗੇੜਾ ਨਹੀਂ ਆਂਦਾ ਕੋਈ, ਕਿਉਂਕਿ ਪਿਛਲੇ ਮੇਰੇ ਖਿਆਲ ਬਾਗੜ ਦਾ ਗੇੜਾ ਲੱਗਿਆ ਹੋਇਆ ਆਪਣਾ ਪਹਿਲੀ ਤਰੀਕ ਦਾ, ਅੱਜ ਪੰਜ ਤਰੀਕ ਹੋ ਗਈ। ਪਿਛਲੇ ਦੋ ਤਿੰਨ ਦਿਨਾਂ ਤੋਂ ਕੋਈ ਕੰਮ ਨਹੀਂ ਨਿਕਲਿਆ। ਅੱਜ ਦੇਖਦੇ ਹਾਂ, ਕਰਦੇ ਹਾਂ ਵੇਟ, ਬੈਠਦੇ ਹਾਂ ਅੱਡੇ ਤੇ, ਜਿੰਨਾ ਟਾਈਮ ਹੈ ਦੋ ਘੰਟੇ, ਚਾਰ ਘੰਟੇ, ਪੰਜ ਘੰਟੇ ਬੈਠਾਂਗੇ। ਉਹ ਤੋਂ ਬਾਅਦ ਫਿਰ ਮਾਰਕੀਟ ਚੱਲਾਂਗੇ, ਆਪਣਾ ਕੰਮ ਕਰਾਂਗੇ। ਇਹ ਜਿਹੜੇ ਅੰਕਲ ਜੀ ਜਾ ਰਹੇ ਆ ਨਾ ਜੀ, ਇਹ ਰੇ ਇੱਥੇ ਡੇਲੀ ਆਉਂਦੇ ਨੇ। ਇਹਨਾਂ ਨੇ ਪਾਣੀ ਦੀ ਸੇਵਾ ਕਰਨੀ ਆ, ਉਹ ਜਾਨਵਰਾਂ ਵਾਸਤੇ ਉੱਪਰ ਰੱਖਿਆ ਠੂਠੀ ਰੱਖੀ ਹੋਈ ਆ, ਉਹਦੇ ਵਿੱਚ ਪਾਣੀ ਪਾਣਗੇ। ਕਈ ਵਾਰ ਦਾਣਾ ਦੂਣਾ ਜੋ ਵੀ ਹੁੰਦਾ, ਇਹ ਕਰਕੇ ਸੇਵਾ ਡੇਲੀ ਜਾਂਦੇ ਨੇ। ਉਹ ਦੇਖੋ ਪਾ ਰਹੇ ਨੇ ਨਾ ਪਾਣੀ, ਇਹ ਡੇਲੀ ਸੇਵਾ ਕਰਨ ਆਉਂਦੇ ਨੇ। ਕਦੇ ਦਾਣੇ ਦੂਣੇ ਪਾ ਕੇ ਜਾਂਦੇ ਨੇ, ਅੱਜ ਇਹ ਪਾਣੀ ਪਾ ਰਹੇ ਨੇ। ਬਹੁਤ ਵਧੀਆ ਸੇਵਾ ਇਹਨਾਂ ਦੀ, ਬਜ਼ੁਰਗ ਬੰਦੇ।
ਅੱਛਾ, ਅੱਜ ਦਾਣਾ ਵੀ ਲੈ ਕੇ ਆਏ। ਦਾਣਾ ਵੀ ਪਾ ਰਹੇ ਨੇ, ਬਾਅਦ ਚ ਦੇਖਿਆ ਮੈਂ ਵੀ। ਤੇ ਆਪਣਾ ਦਿਲ ਕਰ ਗਿਆ ਵੀ ਇੱਕ ਵੈ- ਆਪਾਂ ਵੈਗਨਰ ਵੀ ਸਾਫ਼ ਕਰਦੀ ਅੰਦਰੋਂ, ਮੈਟ ਕੱਢਦੇ ਪਹਿਲਾਂ, ਹੁਣ ਰਹਿ ਗਈ ਅੰਦਰੋਂ ਸਫਾਈ। ਮੈਂ ਸੋਚ ਰਿਹਾ ਜਾਂ ਤਾਂ ਫੌਜੀ ਬੁਰਸ਼ ਲੈ ਕੇ ਆ ਜਾਂ ਬੁਰਸ਼ ਨਾਲ ਸਫਾਈ ਕਰ ਦਾਂਗੇ। ਆਪਣੇ ਕੋਲ ਨੇ ਕੱਪੜੇ ਪਏ, ਕੱਪੜੇ ਨਾਲ ਕਰ ਦਿਆ ਕਰ, ਫੌਜੀ ਵੀ ਲੇਟ ਹੋ ਸਕਦਾ ਨਾ ਜੀ। ਸਵਾਰੀ ਸਵਾਰੀ ਦੇ ਕੰਮ ਆ, ਡਰਾਈਵਰ ਦੇ ਕੰਮ ਆ ਕਿਸੇ ਦੇ। ਚਾਕਲੇਟ ਆਪਾਂ ਇੱਥੋਂ ਕੱਢੀ ਐ, ਇੱਥੋਂ ਸਨੈਕਰ ਚਾਕਲੇਟ ਆ, ਕਿਟ ਕੈਟ ਸੌਰੀ, ਉਹ ਉੱਥੇ ਫਸੀ ਵੀ ਸੀਗੀ। ਹੈ ਚਾਕਲੇਟ ਵੀ ਇਹ ਲਗਾ ਪੰਜਾਹ ਸੌ ਵਾਲੀ ਆ ਯਾਰ। ਦੂਜਾ ਬੰਦਾ ਥੋੜੀ ਦੇਖਦਾ ਅਗਲਾ, ਜਿੱਥੇ ਗਿਰ ਗਈ ਗਿਰ ਗਈ। ਚਾਹ ਮਿੱਠੀ ਆ ਫਿੱਕੀ ਆ? ਫਿੱਕੀ ਆ, ਮਿੱਠੀ। ਫਿਰ ਬੰਦੇ ਇੰਨੇ ਖੜੇ ਆ, ਤੂੰ ਚਾਹ ਦੇ ਲੈ ਕੇ ਯਾਰ ਭਰਤਾ ਜਾ। ਲੋ ਜੀ, ਦੁਪਹਿਰ ਦੇ ਵੱਜ ਗਏ ਬਾਰਾਂ ਤੇ ਚਾਹ ਗਈ। ਚਾਹ ਪੀਂਦੇ ਆ, ਗੱਡੀ ਕਰਤੀ ਸਾਫ਼ ਆਪਾਂ ਨੇ ਤੇ ਆਪਣੇ ਪ੍ਰਧਾਨ ਜੀ ਬੈਠੇ, ਅੰਕਲ ਜੀ, ਚਾਹ ਮੰਗਾ ਲਈ ਇਹਨਾਂ ਨੇ। ਚਾਹ ਪੀ ਕੇ ਫੇਰ ਦੁਬਾਰੇ ਗੱਡੀ ਆਪਾਂ ਬਾਹਰ ਤੋਂ ਸਾਫ਼ ਕਰਨੀ ਆ, ਅੰਦਰ ਤੋਂ ਤਾਂ ਮਾਰਦਾ ਕੱਪੜਾ ਚੰਗੀ ਤਰ੍ਹਾਂ, ਹੁਣ ਬਾਹਰ ਦੀ ਵਾਰੀ ਆ। ਉਹ ਵਿਚਾਰਾ
ਉਹਨੂੰ ਮੋਬਾਈਲ ਨਵਾਂ ਲੈ।
ਬਸ ਹੂੰ ਮੋਬਾਈਲ ਵਾਲੇ ਪੰਜਾਹ ਹਜ਼ਾਰ ਰੁਪਏ ਹੋਣੇ, ਸਸਤਾ ਜਿਹਾ ਲੈਣਾ ਪੈਣਾ ਕੋਈ। ਆਪਣੇ ਫੌਜੀ ਭਰਾ ਲੈ ਲੇਟ ਲੇਟ ਆਏ ਨੇ, ਲੇਟ ਫੌਜੀ ਅੱਜ।
ਹਾਂ ਫੌਜੀ ਵੀਰ ਲਾਲੀ ਵੀ ਚਾਹ ਪੀਣ ਸਾਡੇ ਕੋਲ ਅੱਜ ਸਪੈਸ਼ਲ।
ਫੌਜੀ ਕੀ ਗੱਲ ਲੇਟ ਆਇਆ ਅੱਜ?
ਬਸ ਠੰਡ ਕਰਕੇ ਲੇਟ ਆ, ਮੰਦਾ ਕੰਮ।
ਠੰਡ ਹੈ, ਠੰਡ ਕੰਮ ਮੰਦਾ। ਅਰੇ ਕਹਿੰਦਾ ਕੰਮ ਲਾ ਰਿਹਾ ਤਿੰਨ ਚਾਰ ਦਿਨ ਤੋਂ, ਕਹਿੰਦਾ ਜਿੰਨਾ ਬਾਗੜ ਗਿਆ।
ਉਹ ਅੱਜ ਹੀ ਮਿਲਦਾ, ਵਿਹਲੇ ਆ, ਆਰਾਮ ਵੀ ਜ਼ਰੂਰੀ ਸਰੀਰ ਨੂੰ।
ਹਾਂ, ਇਹ ਬੰਦਾ ਕਹਿ ਰਿਹਾ ਮੈਂ ਬਾਗੜ ਨਿਆਣੇ ਨਾਲ ਗਿਆ, ਨਿਆਣੇ ਨਾਲ ਆਇਆ, ਕਹਿੰਦਾ ਟੋਕੀ ਮਾਰ ਕੇ ਗਿਆ, ਕਹਿੰਦਾ ਟੋਕੀ ਮਾਰ ਕੇ ਆਇਆ, ਡੋਂਕੀ ਲਾ ਕੇ, ਡੋਂਕੀ ਲਾ ਕੇ ਗਿਆ।
ਹਾਂ, ਡੌਂਕੀ ਡੌਂਕੀ ਲਾ ਕੇ, ਡੌਂਕੀ ਲਾ ਕੇ ਗਿਆ ਤਾ।
ਦੇਖ ਲੈ, ਡੋਂਕੀ ਲਾ ਕੇ ਆਇਆ। ਜੇ ਮੈਂ ਹੁਣ ਗੱਲ ਕਹਿ ਦਾਂ ਫਿਰ ਲੋਕ ਗੱਲ ਚੱਕ ਲੈਂਗੇ ਵੀ ਉਹ ਗੱਲਾਂ ਕਿਹੜੀ ਗੱਲ ਕਰ ਰਹੇ ਆ।
ਡੌਂਕੀ ਲਾ ਕੇ ਗਏ ਸੀ ਜੀ।
ਹਾਂ, ਸਾਡੇ ਆ ਗਈ ਹੁਣ ਡੇਢ ਵਜੇ ਦੀ ਚਾਹ ਆ ਗਈ ਜੀ। ਚਾਹ ਆ ਗਈ ਦੂਜੀ ਵਾਰੀ ਆਪਣੇ ਕੋਲ। ਪਹਿਲਾਂ ਅਸੀਂ ਪੀ ਲਈ ਗਿਆਰਾਂ ਵਜੇ, ਹੁਣ ਡੇਢ ਵਜੇ ਦੀ ਚਾਹ ਆ ਗਈ। ਸਵਾਰੀ ਅਜੇ ਤੱਕ ਕੋਈ ਨਹੀਂ ਆਈ, ਵੇਟ ਕਰ ਰਹੇ ਆਪਾਂ ਸਵਾਰੀ ਦਾ। ਭੇਜੋ ਕੋਈ ਜਲਦੀ ਜਲਦੀ, ਕਰੋ ਅਰਦਾਸ ਪਰਮਾਤਮਾ ਨੂੰ। ਸ਼ਿਮਲਾ, ਮਨਾਲੀ, ਅੰਮ੍ਰਿਤਸਰ, ਦਿੱਲੀ ਏਅਰਪੋਰਟ, ਕਿਧਰੇ ਨਾ ਕਿਧਰੇ ਘੁਮਾਓ। ਚੱਲ ਗਈ।
ਬੋਲੋ ਜੀ।
ਹਾਂਜੀ ਦੋਸਤੋ, ਤੇ ਕਾਕੂ ਉਸਤਾਦ ਵੀ ਆਇਆ ਲੱਗਦਾ ਨਾ, ਕਾਕੂ ਉਸਤਾਦ ਦੀ ਗੱਡੀ। ਚਾਹ ਪੀਣ ਲੱਗੇ ਆ ਜੀ, ਚਾਹ ਦਾ ਟਾਈਮ ਹੋ ਗਿਆ। ਇੱਧਰ ਆ ਕੇ ਕਾਕੂ ਉਸਤਾਦ ਜੀ ਆ ਗਏ ਆਪਣੇ ਤੂਫਾਨ ਵਾਲੇ। Hello guys,
hi guys, ਲਾਟਾ ਮਾਰੋ।
ਮਨਾਲੀ ਮਸਰ ਗਈ ਥੀ।
ਜਰਾ ਲਾਈਟਾਂ ਮਾਰੋ।
ਆ ਗਏ ਪ੍ਰਧਾਨ ਜੀ।
ਹੂੰ।
ਉਸਤਾਦ ਜੀ, ਕੀ ਹਾਲ ਹੈ? ਆਪਣੇ ਅ, ਉਸਤਾਦ ਜੀ ਆ ਗਏ। ਕਾਕੂ, ਚਾਹ ਪੀਸੋ ਹੈ
ਜਾਂ ਪਿੱਛੇ।
ਅਸੀਂ ਤਾਂ
ਕੱਢਾਂ ਮੇਰਾ ਪੀਣੀ ਹੈ?
ਪਈ ਆ, ਪਈ ਹੋ।
ਹਾਂ, ਹਾਂਜੀ ਦੋਸਤੋ, ਆਪਣੇ ਪਿੰਡ ਤੋਂ ਨਾ ਬਹੁਤ ਦੁੱਖ ਦੀ ਖਬਰ ਆਈ ਆ। ਆਪਣੇ ਦੋਸਤ ਮਿੱਤਰ ਜੀਤੂ ਪੰਡਤ, ਉਹ ਉਹਨਾਂ ਦੀ ਪਤਾ ਲੱਗਾ ਕਿ ਉਹ ਕਮਰੇ 'ਚ ਪਏ ਹੋਏ ਮਿਲੇ ਨੇ। ਕਿਆ ਦਿੱਕਤ ਆਈ ਹੈ, ਪਰਮਾਤਮਾ ਜਾਣੇ। ਬਹੁਤ ਯਾਰ, ਜੋ ਵੀ ਹੋਇਆ ਨਾ, ਬਹੁਤ ਮਾੜਾ ਹੋਇਆ ਯਾਰ। ਮਿਸ you ਦੋਸਤ ਯਾਰ ਜੀਤੂ। ਕਿਆ ਕਾਰਨ ਆ, ਰੱਬ ਜਾਣੇ ਹੁਣ ਕਿਆ ਦੀ ਕਿਆ ਹੋਇਆ, ਪਰ ਪਤਾ ਲੱਗਾ ਕਿ ਦੁਪਹਿਰੇ ਗਿਆਰਾਂ ਵਜੇ ਟਾਈਮ ਉਹ ਕ- ਕਮਰੇ 'ਚ ਸੁੱਤੇ ਪਏ ਮਿਲੇ ਨੇ। ਮਿਸ you ਦੋਸਤ। ਪੁਰਾਣਾ ਮਾਡਲ ਕੋਠੀ ਐਂ ਲੱਗਦਾ ਵੀ ਗਿਰਨੇ ਵਾਲੀ ਆ। ਇਹ 'ਚ ਘਰ 'ਚ ਮੈਂ ਲੱਗਾ ਕੰਮ ਕੁੰਮ ਕਰਨਾ ਪਹਿਲਾਂ ਆਇਆ, ਏਸੀ ਦਾ ਕੰਮ ਕਰਦਾ ਸੀਗਾ ਮੈਂ। ਸਾਰੀ ਕੰਡਮ ਹੋਈ ਪਈ ਆ।
ਰਿਪੇਅਰ ਹੋਣ ਲੱਗੀ।
ਹੂੰ। ਤੇ ਅਸੀਂ ਚੱਲੇ ਹਾਂ ਜੀ
ਇਹ ਸਾਹਿਬ।
ਗੁਰਦੁਆਰਾ ਸਾਹਿਬ ਲੰਗਰ ਛਕਣ।
ਜਪ ਸਾਹਿਬ।
ਜਪ ਸਾਹਿਬ ਫੌਜੀ ਦੀ ਫਰਮਾਇਸ਼ ਸੀ ਕਿ ਲੰਗਰ ਖਾਣਾ।
ਚਾਚਾ ਉੱਚ ਰਹਿ ਗਏ।
ਲੰਗਰ ਲੰਗਰ ਇਹ ਜੱਦਾ ਆ ਰਿਹਾ, ਜੱਦਾ ਹੀ ਲੰਗਰ ਲੰਗਰ ਕਰ ਰਿਹਾ। ਮੈਂ ਨਹੀਂ ਕਹਿੰਦਾ ਗਿਆਰਾਂ ਵਜੇ ਦਾ ਇਹ ਆਇਆ, ਦਸ ਵਜੇ ਆਏ ਸੀਗੇ ਆਪਾਂ। ਲੰਗਰ ਲੰਗਰ ਲੰਗਰ, ਕਹਿੰਦਾ ਲੰਗਰ ਖਾਣਾ।
ਲੰਗਰ ਛਕੇ ਬਾਬੇ ਅੱਜ ਗੁਰਪੁਰਬ ਅੱਜ।
ਹਾਂ, ਗੁਰਪੁਰਬ ਆ ਨਾ, ਲੰਗਰ ਖਾਣ ਚੱਲੇ ਆ ਜੀ ਆਪਾਂ ਹੁਣ। ਪਿੱਛੇ ਪਿੱਛੇ ਸਾਡੇ ਚਾਚਾ ਜੀ ਆ ਰਹੇ, ਪਿੱਛੇ ਆ ਚਾਚਾ ਜੀ ਪੈਦਲ।
ਰੋਟੀ ਰੋਜ਼, ਰੋਟੀ ਰੋਜ਼।
ਉਹ ਬਜ਼ੁਰਗ ਨੇ, ਸਲੋ ਆ ਰਹੇ ਸੀ ਥੋੜਾ। ਇਹ ਯੰਗ ਮੁੰਡਾ, ਮੈਂ ਯੰਗ ਬੱਚਾ।
ਹਾਏ।
ਹੂੰ। ਇਹ ਫੌਜੀ ਦੀ ਕਾਹਲੀ ਕਾਹਲੀ ਨੇ ਉਹੀ ਕੰਮ ਕਰਾਤਾ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਪੌਣੇ ਦੋ ਵਜੇ। ਲੰਗਰ ਦਾ ਟਾਈਮ ਹੈ ਢਾਈ ਵਜੇ ਦਾ। ਹੁਣੇ ਫੌਜੀ ਉੱਠਣ ਦਾ ਨਾਮ ਨਹੀਂ ਲੈ ਰਿਹਾ। ਇਹਨੂੰ ਕਹਿੰਦਾ ਨਾ ਨਾ, ਲੰਗਰ ਖਾ ਕੇ ਜਾਣਾ, ਲੰਗਰ ਖਾ ਕੇ ਜਾਣਾ। ਮੈਂ ਕਿਹਾ ਬਾਅਦ ਚ ਆ ਜਾਵਾਂਗੇ। ਕਹਿੰਦਾ ਮੈਨੂੰ ਭੁੱਖ ਬਹੁਤ ਲੱਗ ਰਹੀ ਹੈ। ਹੈਂ ਫੌਜੀ, ਭੁੱਖ ਜਾਣ ਲੱਗ ਰਹੀ ਤੈਨੂੰ? ਜਾਣ ਦਾ ਨਾਮ ਨਹੀਂ ਲੈ ਰਿਹਾ ਹੈਗਾ। ਇੰਨੇ ਵਾਰੀ ਕਹਤਾ ਬਾਅਦ ਚ ਆ ਜਾਵਾਂਗੇ। ਦੇਖ ਲੈ ਟੋਪੀ। ਪ੍ਰਧਾਨ ਜੀ, ਪ੍ਰਧਾਨ ਜੀ, ਦੇਖ ਲਓ ਕਿਆ ਗੱਲ ਹੋ ਰਹੀ ਆ। ਲਓ ਜੀ, ਲੰਗਰ ਖਾਣਾ ਬੈਠੇ ਸੀਗੇ ਤੇ ਉੱਪਰ ਪਤਾ ਨਹੀਂ ਪੱਖਾ ਕਿਹਨੇ ਚਲਾਤਾ, ਠੰਡ ਚੜਾ ਦੀ ਪੱਖਾ ਚਲਾ ਕੇ। ਲੰਗਰ ਖਾਣ ਤੋਂ ਪਹਿਲਾਂ ਠੰਡੇ ਕਰਦੇ ਮੈਂ ਬਾਬਾ ਜੀ। ਠੰਡੇ ਹਵਾ ਪੱਖਾ ਬੈਠਣਾ ਇਹਦੇ ਨਾਲ ਪੱਖਾ ਚਲਵਾ ਦਈਏ। ਅੱਗੇ ਆ ਗਏ ਸੀਗੇ ਆਪਾਂ ਬਾਹਰ, ਫੌਜੀ ਤੇ ਚਾਚਾ ਜੀ ਇੱਥੇ ਲੰਗਰ ਹਾਲ ਚ ਨੇ। ਆਪਾਂ ਉੱਠੇ, ਆਪਣੇ ਤੇ ਦੋਨੋਂ ਟੰਗਾਂ ਹੀ ਸੋ ਗਈ ਸੀਗੀਆਂ, ਲੱਤਾਂ 'ਚ ਉੱਠਣਾ ਬੜਾ ਔਖਾ ਹੋ ਗਿਆ ਸੀਗਾ ਯਾਰ। ਅੱਜ ਕਲੋਲ ਹੋ ਗਈ, ਦੋਨੋਂ ਲੱਤਾਂ ਹੀ, ਚਲੋ ਦੱਸਿਆ ਤਾਂ ਕਿਸੇ ਨੂੰ ਨਹੀਂ, ਦੋਨੋਂ ਲੱਤਾਂ ਹੀ ਸੋ ਗਈਆਂ। ਬੜਾ ਔਖਾ ਉੱਠਿਆ ਯਾਰ, ਬੜਾ ਔਖਾ ਤੁਰ ਕੇ ਆਇਆ। ਉਧਰ ਵੀ ਪੈ ਗਿਆ। ਹੂੰ, ਲੋ ਜੀ, ਆਪਾਂ ਆ ਗਏ ਮੱਖਣ ਲੈਣ। ਮੱਖਣ ਹੋ ਰਿਹਾ ਆਪਣੇ ਕੋਲ ਖਤਮ, ਇਹ ਮੈਨੂੰ ਲੱਗਦਾ ਹਫਤੇ ਹੋ ਗਿਆ। ਲਾਈਟ ਇਨ ਗੁੱਡਰਿਚ ਦਾ ਪੰਦਰਾਂ ਸੇਲ ਤੇ ਪੱਚੀ ਸੇਲ। ਇੱਕ ਦੁੱਧ ਦੀ ਪੇਟੀ ਦੇ ਦਿਓ, ਇੱਕ ਸੁਪਰ ਦੁੱਧ ਦੀ ਪੇਟੀ ਤੀਹ ਰੁਪਏ ਸੇਲ। ਰੋਹਿਤ ਪਾਰਲੇ, ਮਹਾਗੁਰੀ, ਮਹਾਗੁਰੀ ਹੈ ਗੁਰੀ ਗੌਰੀ, ਸੌਰੀ ਯਾਰ।
फ्रूट मिक्स आएगा बस माल।
ਹਾਂ ਹਾਂ, ਲੈਣੇ ਆ। Twenty twenty, fifty fifty.
ਜਗ੍ਹਾ ਕਰਤੀ ਤੁਸੀਂ ਘੱਟ, ਹੁਣ ਇੱਥੇ ਜ਼ਿਆਦਾ ਦਿਖੇ ਨਹੀਂ ਤਾਂ ਨਹੀਂ ਕੁਛ। ਜੋ ਜੋ ਲੋਹੜੀ ਲਾਗ ਆ ਰਹੀ ਹੈ ਨਾ, ਫਿਰ ਗੱਜਕ ਮੂੰਗਫਲੀ ਦਾ ਥੋੜ੍ਹਾ ਜ਼ਿਆਦਾ ਕਰੇਜ ਹੋਣ ਲੱਗ ਗਿਆ ਤਿਉਹਾਰ ਤਿਉਹਾਰ ਕਰਕੇ ਨਾ। ਵਰਾਇਟੀ ਬਹੁਤ ਪਈ ਆ ਬਾਜ਼ਾਰ 'ਚ। ਲਕਸ਼ਮੀ ਕਰਿਆਨੇ ਕੋਲ ਆਈਟਮ ਕਈਆਂ ਨੇ, ਪੰਜਾਹ ਰੁਪਏ ਸੇਲ, ਚਾਲੀ ਸੇਲ, ਸੱਠ ਸੇਲ, ਅੱਸੀ ਸੇਲ, ਅਲੱਗ ਅਲੱਗ ਵਰਾਇਟੀ ਹਰੇਕ ਆਈਟਮ ਦੀ। ਇੱਦਾਂ ਨਾ ਥੋੜ੍ਹੀ ਥੋੜ੍ਹੀ ਆਈਟਮ ਲੈ ਲਈ ਆਪਾਂ ਨੇ, ਰਿਉੜੀਆਂ, ਗੱਜਕ ਅਤੇ ਉਹ ਖਤਮ ਹੋ ਰਿਹਾ ਸੀਗਾ। ਮੇਨ ਸੀਗੇ ਫੁੱਲੇ ਫੁੱਲੇ, ਕੁਰਕੁਰੇ, ਲੇਜ਼, ਆਈਟਮਾਂ ਤਾਂ ਸਾਰੀਆਂ ਮੇਨ ਨੇ, ਪਰ ਜਿਹੜੀ ਹੈ ਨਹੀਂ ਉਹ ਜ਼ਰੂਰ ਸੀਗੀਆਂ ਲੈ ਲਈਆਂ। ਚਲੋ ਗਾਇਸ, ਆਪਾਂ ਆ ਗਏ ਸੀ ਘਰੇ। ਘਰੇ ਆਪਾਂ ਚਾਹ ਪਾਣੀ ਪੀ ਲਈ ਅਤੇ ਹੁਣ ਚੱਕਦੇ ਹਾਂ ਦੁਕਾਨ ਦੀ ਚਾਬੀ। ਨਾਈਟ ਡਿਊਟੀ ਆਪਣੀ, ਚਾਬੀ ਲੈ ਲਈ ਦੁਕਾਨ ਦੀ। ਹੁਣ ਚੱਲਦੇ ਹਾਂ ਦੁਕਾਨ 'ਤੇ। ਸਮਾਨ ਉਤਾਰੇ ਆਏ ਸੀਗੇ। ਇਹ ਸਾਡਾ ਏਕਮ ਹੈ, ਇਹ ਗੰਦਾ ਬੱਚਾ ਬਣਿਆ ਵਾ। ਖੁਰਾਕ ਦੇ, ਦਰਦ ਹੋ ਰਿਹਾ।
ਕਹਿਣਾ
ਇੱਕ ਖੁਰਾਕ ਦੇ ਬਸ, ਇੱਕ ਖੁਰਾਕ ਤਾਂ ਘਰਾਂ, ਇੱਕ ਤਾਂ ਭਰਾ ਪਈ ਹੋਣੀ ਜਿਹੜੀ ਲਈ ਦੇ ਦਿੱਤਾ ਨਾ।
ਦੋਨੋਂ ਲਿਆ ਇੱਕ ਥਰੀ ਤੂੰ ਥਰੀ ਲੈ ਲਈ।
ਨਾਲੇ ਮੇਰੀ ਗੱਲ ਸੁਣ ਯਾਰ, ਅੱਜ ਮੇਰੇ ਗੋਡੇ ਖੜ ਗਏ ਦੋਏ ਯਾਰ, ਕੋਈ ਚੱਕਰ ਤਾਂ ਨਹੀਂ ਹੈਗਾ? ਕਿਆ ਗੱਲ ਹੋ ਸਕਾ ਵੈਸੇ, ਕਿਆ ਗੱਲ ਹੋ ਸਕਾ?
ਹੂੰ। ਉਹ ਠੰਡ ਕਰਕੇ ਆਕੜ ਜਿਹੀਆਂ ਲੱਤਾਂ, ਹਵਾ ਲੱਗ ਗਈ।
ਫਿਰ ਆਹੀ ਆ ਮੇਰੇ ਕੋਲ।
ਦੇਖੋ ਜੀ, ਆਪਣੀ ਹੈ ਸੱਤੀ ਨੂੰ ਧਮਕੀ। ਇਹ ਲਿਆ ਪਰ ਚਾਕੂ। ਇਸ ਨੇ ਨਾ ਆਪਣਾ ਸੁਣਦਾ ਗਾਣਾ ਇੱਕ ਬੜਾ ਘੈਂਟ ਸੁਣਾਤਾ ਨਾ ਪਹਿਲਾਂ, ਅੱਜ ਆਪਣੀ ਤਮੰਨਾ ਵੀ ਸੁਣਨੇ ਕੀ ਆ। ਇਹ ਨਾ ਨਾ ਜੀ ਕਰ ਰਿਹਾ, ਜੇ ਇਹਨੇ ਨਾ ਨਾ ਕਰੀ ਨਾ, ਉਹ ਚਾਕੂ ਘੋਪ ਦੇਣਾ ਸੀਗਾ। ਜਲਦੀ ਕਰੋ, ਸ਼ੁਰੂ ਹੋ।
ਪਾਣੀ ਦੀ ਤਸੀਰ ਰੱਖ ਤੇਰੇ ਵੱਲ ਵਧਣਾ, ਮੌਤ ਤੱਕ ਹੱਥ ਤੇਰਾ ਬਿੰਦਰਾ ਨਾ ਛੱਡਣਾ, ਮੈਂ ਬਿੰਦਰਾ ਨਾ ਛੱਡਣਾ। ਮੱਕਾ ਤੇ ਮਦੀਨਾ ਹੋਇਆ ਨੱਥੂ ਮਾਜਰਾ, ਇਹ ਕਹਿਣੋਂ ਦਿਲ ਕਦੇ ਟੋਕਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ।
ਬਚ ਗਿਆ, ਬਚ ਗਿਆ, ਤੈਨੂੰ ਇਹੀ ਗਾਣਾ ਸੁਣਨਾ ਤੇ ਬਚ ਗਿਆ, ਇਹ ਤੇਰੀ ਗਰਦਨ ਵੱਢ ਦੇਣੀ ਸੀ ਅੱਜ ਮੈਂ।
ਠੀਕ ਠੀਕ ਹੈ ਵੀਰ ਜੀ।
ਹੈਲੋ, ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੌ ਚਾਲੀ, ਨੌ ਚਾਲੀ ਦਾ ਟਾਈਮ ਹੋ ਗਿਆ ਅਤੇ ਆਪਾਂ ਦੁਕਾਨ ਬੰਦ ਕਰਕੇ ਆ ਗਏ ਸੀਗੇ, ਘਰ ਨੂੰ ਜਾ ਰਹੇ ਸੀ। ਅੱਜ ਦੁੱਖ ਦੀ ਗੱਲ ਆ ਜੀ, ਆਪਣੇ ਚਿੱਟੂ ਪੰਡਤ, ਅੱਜ ਉਹਨਾਂ ਦੀ ਡੈਥ ਹੋ ਗਈ ਜੀ। ਪਰਮਾਤਮਾ ਜਾਣੇ ਉਹਨਾਂ ਨੂੰ ਅਟੈਕ ਆਇਆ, ਕਿਆ ਦਿੱਕਤ ਹੋਈ ਹੈ, ਰੱਬ ਜਾਣੇ। ਹੁਣ ਰਾਤ ਸਵੇਰੇ ਸੁੱਤੇ ਪਏ ਨਹੀਂ ਮਿਲੇ ਨੇ, ਜਦੋਂ ਲੇਟ ਦੇਖਿਆ ਘਰਦਿਆਂ ਨੇ, ਬਹੁਤ ਦੁੱਖ ਹੋਇਆ ਯਾਰ। ਕੱਲ੍ਹ ਚੰਗੇ ਵਧੀਆ ਆਪਣੇ ਚੌਂਕ 'ਚ ਫਿਰਿਆ ਸੀ ਗੱਡੀ 'ਚ, ਨਾਲ ਡੈਡੀ ਸੀਗਾ ਉਹਨਾਂ ਦਾ, ਡੈਡੀ ਸੀਗੇ ਨਾਲ ਉਹਨਾਂ ਦੇ। ਵਧੀਆ ਦੋ ਤਿੰਨ ਗੇੜੇ ਲਾਏ ਗੱਡੀ 'ਚ, ਦੇਖਿਆ ਸ਼ਾਇਦ ਕੋਈ ਕੰਮ ਕਰਦੇ ਫਿਰ ਉਹਨੇ। ਮੈਂ ਦੇਖਿਆ ਡੈਡੀ ਨੂੰ ਕਈ ਵਾਰ ਦਵਾਈ ਦਵਾਈ ਦਵਾਉਣ ਜਾਂਦਾ ਸੀਗਾ, ਡੈਡੀ ਢਿੱਲੇ ਰਹਿੰਦੇ ਸੀਗੇ।
ਪਰ ਜਦੋਂ ਅੱਜ ਸਵੇਰੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਖਬਰ ਸੁਣੀ ਨਾ ਵੀ ਇੱਦਾਂ ਦਾ ਗੱਲ ਹੋ ਗਈ, ਬਹੁਤ ਦੁੱਖ ਹੋਇਆ ਯਾਰ, ਬਹੁਤ ਦੁੱਖ। ਯੰਗ ਮੁੰਡਾ ਯਾਰ, ਕੰਮ ਕਾਰ ਕਰਨ ਵਾਲਾ, ਮਾਂ ਬਾਪ ਦਾ ਇਕਲੌਤਾ ਪੁੱਤ, ਮਾਂ ਬਾਪ 'ਤੇ ਕਿਆ ਬੀਤਦੀ ਹੈ ਜਦੋਂ ਇਹੋ ਜਿਹਾ ਕੰਮ ਹੋ ਜਾਏ ਨਾ ਘਰ 'ਚ, ਬੜਾ ਦੁੱਖ ਹੁੰਦਾ ਜੀ। ਪਰਮਾਤਮਾ ਉਹਨਾਂ ਦੀ ਵਿਛੜੀ ਰੂਹ ਆਤਮਾ ਨੂੰ ਸ਼ਾਂਤੀ ਦੇ। ਬਾਕੀ ਰੱਬ ਦਾ ਭਾਣਾ ਜੀ, ਇੱਥੇ ਕੱਚੇ ਵੀ ਪੱਕੇ ਵੀ ਫਲ ਡਿੱਗਦੇ ਆ, ਇਹ ਤਾਂ ਲਿਖਿਆ ਹੋਇਆ ਸੱਚਾਈ ਹੈ ਇਹ ਤਾਂ। ਪਰਮਾਤਮਾ ਪਿੱਛੇ ਘਰ 'ਤੇ ਮਿਹਰ ਕਰੀ, ਪਰਿਵਾਰ 'ਤੇ ਮਾਂ ਬਾਪ ਨੇ, ਬਜ਼ੁਰਗ ਨੇ, ਉਹਨਾਂ ਨੂੰ ਵੀ ਬਲ ਬਖਸ਼ੀ, ਹਿੰਮਤ ਦੀ। ਸਹਿਣ ਦਾ ਐਡਾ ਵੱਡਾ ਦੁੱਖ, ਬਹੁਤ ਦੁੱਖ ਆਇਆ ਬੜਾ, ਜਿਹੜਾ ਸਹਿਣਾ ਬੜਾ ਔਖਾ ਜੀ, ਬਹੁਤ ਜ਼ਿਆਦਾ, ਜਿੰਨਾ ਕਹਦੇ ਮਾਂ ਬਾਪ ਵਾਸਤੇ, ਮਾਂ ਵਾਸਤੇ ਖਾਸ ਕਰਕੇ। ਕਰਦੇ ਹਾਂ ਜੀ ਵਲੋਗ ਖਤਮ। Okay bye, good night.